ਜੇਕਰ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਨੂੰ, ਜਿਵੇਂ ਸੰਸਦ ਦੇ ਅੰਦਰ ਸਹੁੰ ਚੁੱਕੀ ਗਈ ਹੈ, ਇੱਕ ਸ਼ਰਤਾਂ ਦੇ ਤਹਿਤ ਜਿਹੜੀ ਹੈਗੀ ਆ ਉਹ ਪ੍ਰਵਾਨਗੀ ਦਿੱਤੀ ਗਈ ਹੈ, ਫੋਟੋ ਤੱਕ ਨਹੀਂ ਖਿੱਚਣ ਦਿੱਤੀ ਗਈ, ਵੀਡੀਓ ਨਹੀਂ ਬਣਾਉਣ ਦਿੱਤੀ ਗਈ, ਪੰਜਾਬ ਨਹੀਂ ਆਉਣ ਦਿੱਤਾ ਗਿਆ। ਤੇ ਕੀ ਇਸ ਤਰ੍ਹਾਂ ਦਾ ਇੱਕ ਸੰਸਦ ਮੈਂਬਰ ਦੇ ਨਾਲ ਵਿਵਹਾਰ ਹੈ ਜਿਹੜਾ ਉਹ ਠੀਕ ਹੈ?
ਇਹ ਕਿੱਡੀ ਕੁ ਗੱਲ ਸੀ ਜੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਆਉਂਦੇ, ਗੱਡੀ 'ਚ ਲੈ ਕੇ ਆਉਂਦੇ, ਓਪਨਲੀ ਉਹ ਆਪਣੀ ਸੰਗਤ ਨੂੰ ਫਤਿਹ ਬੁਲਾਉਂਦਾ, ਜਾ ਕੇ ਅੰਦਰ ਜਾ ਕੇ ਚੱਕ ਲੈਂਦਾ, ਸੌ ਕੁਛ ਨਹੀਂ ਕੀ ਹੋਣ ਲੱਗਿਆ। ਭਾਈ ਜਗਤਾਰ ਸਿੰਘ ਹਵਾਰਾ ਇੱਕੋ ਇੱਕ ਇਨਸਾਨ ਹੈ ਇਸ ਇੰਡੀਆ ਦੇ ਵਿੱਚ, ਇਹ ਦੇਸ਼ ਦੇ ਵਿੱਚ, ਕਿ ਜਿਹਨੂੰ ਜਦੋਂ ਵੀ ਤਰੀਕ ਤੇ, ਹੁਣ ਤਾਂ ਲਿਆਉਣੀ ਹਟ ਗਏ, ਜਦੋਂ ਲੈ ਕੇ ਆਉਂਦੇ ਸੀ ਉਹਦੇ ਬੇੜੀਆਂ ਲਾ ਕੇ। ਕਾਨੂੰਨ ਇਹ ਬਣਿਆ, ਜੱਜ ਨੇ ਬਣਾਇਆ ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ, ਵੀ ਜਦੋਂ ਵੀ ਕੋਈ ਜਿੱਡਾ ਮਰਜ਼ੀ ਕ੍ਰਿਮੀਨਲ ਬੰਦਾ ਹੈ ਜੱਜ ਦੇ ਪੇਸ਼ ਕਰਨਾ, ਉਹਦੇ ਹੱਥ ਕੜੀ ਵੀ ਨਹੀਂ ਲੱਗੀ ਵੀ ਹੋਊ। ਪਰ ਸਾਡੇ ਨਾਲ ਉੱਥੇ ਵੀ ਧੱਕਾ ਹੈ। ਬੰਦੀ ਸਿੰਘ ਹੁਣ ਸਜ਼ਾਵਾਂ ਪੂਰੀਆਂ ਕਰ ਲੀਆਂ, ਸਾਰਾ ਕੁਝ ਕਰ ਲਿਆ, ਅੱਜ ਵੀ ਕਿਉਂ ਨਹੀਂ ਛੱਡੇ ਜਾ ਰਹੇ? ਮੰਨ ਲਓ ਸਾਡੇ ਸਾਨੂੰ ਇੱਕੋ ਦਿਖਾਇਆ ਜਾ ਰਿਹਾ ਕਿ ਇਹ ਲੋਕ ਜਰਾਇਮ ਪੇਸ਼ਾ ਨੇ, ਇਹ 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 ਦੇਸ਼ ਲਈ ਖਤਰਾ ਨੇ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰੱਖੜਾ ਉਹ ਅਸਤੀਫੇ ਦੀ ਮੰਗ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ। ਅਕਾਲੀ ਦਲ ਨੂੰ ਮੁੜ ਸੁਰਜੀਤ ਦੀਆਂ ਸੁਰਜੀਤ ਕਰਨ ਦੀਆਂ ਗੱਲਾਂ ਵੀ ਕਰ ਰਹੇ ਨੇ। ਤੁਸੀਂ ਸਮੁੱਚੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਲੀਡਰ ਨੇ ਜਿਹੜੇ ਹੁਣ ਅੱਜ ਵਿਰੋਧਤਾ ਕਰਕੇ ਉਹਨੂੰ ਕਹਿ ਰਹੇ ਨੇ ਅਸਤੀਫਾ ਦੇ ਦੇ, ਇਹ ਜੇ ਪਹਿਲੇ ਹੀ ਬੋਲ ਪੈਂਦੇ ਇਹ ਇਹ ਇੰਨਾ ਸਾਨੂੰ ਢੱਠੇ ਖੂਹ 'ਚ ਨਹੀਂ ਗਿਰਨਾ ਪੈਣਾ ਸੀ।
ਤੁਹਾਨੂੰ ਕੀ ਲੱਗਦਾ ਭਵਿੱਖ ਅਕਾਲੀ ਦਲ ਦਾ ਪੰਜਾਬ ਦੇ ਅੰਦਰ? ਖੇਤਰੀ ਪਾਰਟੀ ਹੈ, ਦੇਖੋ ਅਕਾਲੀ ਦਲ ਦੀਆਂ ਕੁਰਬਾਨੀਆਂ ਬਹੁਤ ਨੇ, ਖੇਤਰੀ ਪਾਰਟੀ ਦੀ ਪੰਜਾਬ ਨੂੰ ਲੋੜ ਹੈ, ਪਰੰਤੂ ਦੋਏ ਧੜੇ 'ਚ ਹੁਣ ਕੀ ਦੂਆ ਧੜਾ ਠੀਕ ਹੈ? ਕੀ ਇਹ ਕੱਲ੍ਹ ਨੂੰ ਲੋਕ ਇਹ ਵੀ ਸਵਾਲ ਕਰਦੇ ਨੇ ਵੀ ਇਕੱਠੇ ਤਾਂ ਨਹੀਂ ਹੋ ਜਾਣਾ ਇਹ ਕੱਲ੍ਹ ਨੂੰ?
ਉਹ ਜੇ ਕੌਮ ਨੇ ਜਿਤਾਏ ਨੇ, ਉੱਪਰ ਦੀ ਗਾਤਰੇ ਪਾਏ ਹੋਏ ਨੇ, ਦਾੜੇ ਖੁੱਲੇ ਨੇ, ਪੂਰੇ ਖਾਲਸੇ ਜੱਚਦੇ ਨੇ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਇਹ ਇਹ ਜਿਹੜੇ ਜਾਲੀ ਹੋ ਗਏ ਤੇ ਜਿਹੜੇ ਜਿਹੜੇ ਸਰਸੇ ਵਾਲੇ ਨੂੰ ਪਿਤਾ ਮੰਨਦੇ ਰਹੇ ਨੇ ਬਾਦਲ ਕੇ, ਇਹ ਤਾਂ ਉਹਨਾਂ ਨੂੰ ਲੋਕਾਂ ਨੇ ਚਾਟਾ ਛਕਾਇਆ।
ਕਿ ਪੰਜਾਬ ਦੇ ਅੰਦਰ ਕਿਉਂਕਿ ਅਕਾਲੀ ਦਲ ਹੈ ਜਿਹੜਾ ਕਾਫੀ ਕਮਜ਼ੋਰ ਹੋ ਗਿਆ, ਜਿਹੜਾ ਇੱਕ ਖੱਪਾ, ਜਿਹੜਾ ਇੱਕ ਖਲਾਅ ਪੈਦਾ ਹੋਇਆ ਹੋਇਆ, ਉਹ ਭਰਨ ਦੀ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਸ ਤਰ੍ਹਾਂ ਦੇ ਲੱਗ ਰਹੇ ਨੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ?
ਪਹਿਲਾਂ ਤਾਂ ਇਹਨਾਂ ਪਾਰਟੀਆਂ ਤੋਂ ਦੁਖੀ ਹੋ ਕੇ ਲੋਕਾਂ ਨੇ
ਹਾਂਜੀ
ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਪੰਜਾਬ ਦੇ ਵਿੱਚ।
ਜੀ।
ਪੰਜਾਬ ਦੀ ਮੈਂ ਗੱਲ ਕਰਾਂ, ਬਾਨਵੇਂ ਜਿਤਾਏ,
ਹੂੰ।
ਜਿਤਾ ਵੀ ਉਹ ਦਿੱਤੇ ਜਿਹੜੇ ਆਮ ਲੋਕ ਸੀ, ਵੱਡੇ ਵੱਡੇ ਘਾਗ ਹਰਾਏ।
ਪੁਆਧ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਤੇਜ ਸਿੰਘ ਥੂਹੀ।
ਅੱਜ ਇੱਕ ਵਿਸ਼ੇਸ਼ ਸ਼ਖਸੀਅਤ ਨਾਲ ਗੱਲ ਕਰਾਂਗੇ। ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸੌਲੀ ਸਾਡੇ ਨਾਲ ਨੇ। ਸੌਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਗੁਰਤੇਜ ਸਿੰਘ ਥੂਹੀ ਦਾ ਦਫ਼ਤਰ ਚ ਆਉਣ ਤੇ ਮੈਂ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌਲੀ ਸਾਹਿਬ, ਜਿਹੜੀ ਲੋਕ ਸਭਾ ਦੀ ਚੋਣ ਲੰਘ ਕੇ ਗਈ ਹੈ, ਜਿੱਥੇ ਹੋਰ ਕੇਂਦਰ ਦੇ ਅੰਦਰ ਬੀਜੇਪੀ ਦੇ ਭਾਈਵਾਲਾਂ ਦੇ ਨਾਲ ਰਲ ਕੇ ਸਰਕਾਰ ਬਣੀ ਹੈ, ਪੰਜਾਬ ਦੇ ਅੰਦਰ ਖਡੂਰ ਸਾਹਿਬ ਸੀਟ ਦੀ ਗੱਲ ਕਰੀਏ, ਦੋ ਸੀਟਾਂ ਅਜਿਹੀਆਂ ਨੇ ਇੱਥੋਂ ਪੰਥਕ ਉਮੀਦਵਾਰ ਜਿੱਤੇ ਨੇ।
ਜੀ,
ਜਿਹੜਾ ਇਹ ਬਦਲਾਅ ਇੱਕ ਪੰਜਾਬ ਦੇ ਅੰਦਰ, ਕਿਉਂਕਿ ਅਕਾਲੀ ਦਲ ਹੈ ਜਿਹੜਾ ਕਾਫੀ ਕਮਜ਼ੋਰ ਹੋ ਗਿਆ, ਜਿਹੜਾ ਇੱਕ ਖੱਪਾ, ਜਿਹੜਾ ਇੱਕ ਖਲਾਅ ਪੈਦਾ ਹੋਇਆ ਹੋਇਆ, ਉਹ ਭਰਨ ਦੀ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਸ ਤਰ੍ਹਾਂ ਦੇ ਲੱਗ ਰਹੇ ਨੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ?
ਜਿਹੜਾ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਤੇ ਸਰਬਜੀਤ ਸਿੰਘ ਖਾਲਸੇ ਦੀ ਗੱਲ ਕਰਦੇ ਹੋ
ਜੀ,
ਪਹਿਲਾਂ ਤਾਂ ਇਹਨਾਂ ਪਾਰਟੀਆਂ ਤੋਂ ਦੁਖੀ ਹੋ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਪੰਜਾਬ ਦੇ ਵਿੱਚ।
ਹਾਂਜੀ
ਪੰਜਾਬ ਦੀ ਮੈਂ ਗੱਲ ਕਰਾਂ, ਬਾਨਵੇਂ ਜਿਤਾਏ,
ਜੀ ਹੂੰ
ਜਿਤਾ ਵੀ ਉਹ ਦਿੱਤੇ ਜਿਹੜੇ ਆਮ ਲੋਕ ਸੀ, ਵੱਡੇ ਵੱਡੇ ਘਾਗ ਹਰਾਏ।
ਜੀ।
ਉਹ ਦੌਰ ਚੱਲਦੇ ਚੱਲਦੇ ਪਾਰਲੀਮੈਂਟ ਦੀ ਚੋਣ ਆ ਗਈ।
ਹੂੰ
ਪਾਰਲੀਮੈਂਟ ਦੀ ਚੋਣ ਦੇ ਵਿੱਚ ਜਿਹੜੀਆਂ ਸੰਘਰਸ਼ ਅਸੀਂ, ਜਿਹੜੀਆਂ ਲੜਾਈਆਂ ਲੰਮੇ ਅਰਸੇ ਤੋਂ ਅਸੀਂ ਲੜਦੇ ਆ ਰਹੇ ਸੀ, ਉਹ ਚਾਹੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੀ ਹੋਵੇ, ਚਾਹੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਦੀ ਹੋਵੇ, ਚਾਹੇ ਹੋਰ ਪੰਥਕ ਮੁੱਦੇ ਹੋਣ, ਉਹ ਤੋਂ ਬਿਨਾਂ ਵੀ ਕਿਸਾਨ ਅੰਦੋਲਨ ਜਿਹੜਾ ਵੱਡਾ ਸਾਨੂੰ ਫਾਇਦਾ ਹੋਇਆ, ਜਿਹੜੀ ਕਿਸਾਨ ਮੂਵਮੈਂਟ 'ਚ ਦਿੱਲੀ ਨੇ ਸਾਡੇ ਨਾਲ ਧੱਕਾ ਕੀਤਾ, ਕਾਂਗਰਸ ਵਾਲਾ ਧੱਕਾ ਅਸੀਂ ਭੁੱਲੇ ਨਹੀਂ, ਜੋ ਸਾਡੇ ਤੇ ਹਮਲੇ ਹੋਏ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ।
ਹੂੰ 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 ਹੂੰ
ਇਹ ਚੀਜ਼ਾਂ ਨੂੰ ਰੱਖ ਕੇ ਪੰਜਾਬ ਇੱਕ ਐਸਾ ਖਿੱਤਾ ਹੈ, ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਲੋਕ ਭੁੱਲਦੇ ਨਹੀਂ ਹੈਗੇ ਜੇ ਸਾਡੇ ਨਾਲ ਕੋਈ ਧੱਕਾ ਕਰ ਜੇ।
ਹੂੰ
ਉਸ ਮੂਵ ਨੂੰ ਲੈ ਕੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਧੱਕਾ ਕੀਤਾ ਦਿੱਲੀ ਦੀ ਸਰਕਾਰ ਨੇ, ਮੋਢੇ ਤੇ ਧਰੀ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੋਢੇ ਤੇ ਧਰ ਕੇ ਉਹਦੇ ਤੇ ਐਨ ਐਸ ਏ ਲਵਾ ਕੇ, ਧਾਰਾਵਾਂ ਲਵਾ ਕੇ ਅਸਾਮ ਦੀ ਜੇਲ੍ਹ 'ਚ ਪਹੁੰਚਾਤਾ।
ਹੂੰ ਹੂੰ
ਲੋਕਾਂ ਦੇ ਮਨਾਂ 'ਚ ਗੁੱਸਾ ਸੀ, ਉਹ ਗੁੱਸੇ ਨੂੰ ਲੋਕਾਂ ਨੇ ਕੱਢਣ ਦੇ ਲਈ ਜਦੋਂ ਵੀ ਪਹਿਲੇ ਹੀ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਵੀ ਆਪਾਂ ਜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਖੜਾਓ, ਕਿ ਉਹਨੂੰ ਆਪਾਂ ਤਾਂ ਬਾਹਰ ਕੱਢਣਗੇ।
ਹੂੰ ਹੂੰ
ਲੋਕਾਂ ਦੇ ਦਿਮਾਗ 'ਚ ਇੱਕ ਗੱਲ ਬਣੀ ਸੀ ਕਿ ਉਨਾਨਵੇਂ ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ, ਅੰਮ੍ਰਿਤਪਾਲ ਸਿੰਘ, ਆਪਣੇ ਉਹਦਾ ਨਾਮ ਅਤਿੰਦਰਪਾਲ ਸਿੰਘ, ਮਾਫ ਕਰਿਓ, ਅਤਿੰਦਰਪਾਲ ਸਿੰਘ ਪਟਿਆਲੇ ਤੋਂ ਜਿੱਤੇ। ਇਹ ਜਿਹੜੇ ਲੋਕ ਉਦੋਂ ਕਾਂਗਰਸ ਦੀਆਂ ਧੱਕੇਸ਼ਾਹੀਆਂ ਕਰਕੇ ਅੰਦਰ ਸੀ, ਇਹਨਾਂ ਨੂੰ ਲੋਕਾਂ ਨੇ ਵੱਡੀਆਂ ਵੋਟਾਂ ਪਾ ਕੇ ਜਿਤਾਇਆ ਤੇ ਇਹਨਾਂ ਨੂੰ ਬਾਹਰ ਕੱਢ ਕੇ ਲਿਆਂਦਾ। ਇਹੀ ਦਿਮਾਗ 'ਚ ਲੋਕਾਂ ਦੇ ਸੁਪਨਾ ਸੀ ਵੀ ਯਾਰ ਅਸੀਂ ਇਹਨਾਂ ਨੂੰ ਵੋਟਾਂ ਪਾਉਂਦੇ ਹੀ ਰਹਿੰਦੇ ਹਾਂ, ਵੀ ਇਸ ਵਾਰੀ ਆਹ ਨਵਾਂ ਮੁੰਡਾ ਜਿਹਨੇ ਨਸ਼ਿਆਂ ਦਾ ਐਡਾ ਵਧੀਆ ਸਾਫ਼ ਸੁਥਰਾ ਮੁੱਦਾ ਲੈ ਕੇ ਚੱਲਿਆ ਤੇ ਲੋਕਾਂ ਨੂੰ ਗੁਰੂ ਦੇ ਲੜ ਲਾਉਣ ਲੱਗਿਆ। ਇੱਕ ਉਹ ਜਿਹੜੀ ਸੀਟ ਹੈ ਉਹ ਧਾਰਮਿਕ ਸੀਟ ਹੈ ਜੀ, ਉਹ ਉੱਥੋਂ ਪਹਿਲਾਂ ਵੀ ਕੋਈ ਵੀ ਸਿੰਘ ਖੜ ਗਿਆ ਜਿਹਦਾ ਚਿਹਰਾ ਮਾੜਾ ਮਾੜਾ ਮੋਟਾ ਵੀ ਠੀਕ ਹੁੰਦਾ ਸੀ, ਉਹਨੂੰ ਉਹਨਾਂ ਲੋਕਾਂ ਨੇ ਜਿਤਾ ਕੇ ਭੇਜਿਆ। ਉਸ ਮੂਵ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਕੌਮ ਦੇ ਆਪਣਾ ਕੌਮੀ ਮੰਨ ਕੇ ਜਿੱਤ ਹਾਸਲ ਕਰਾਈ।
ਜੇਕਰ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਨੂੰ, ਜਿਵੇਂ ਸੰਸਦ ਦੇ ਅੰਦਰ ਸਹੁੰ ਚੁੱਕੀ ਗਈ ਹੈ, ਇੱਕ ਸ਼ਰਤਾਂ ਦੇ ਤਹਿਤ ਜਿਹੜੀ ਹੈਗੀ ਆ ਉਹ ਪ੍ਰਵਾਨਗੀ ਦਿੱਤੀ ਗਈ ਹੈ, ਫੋਟੋ ਤੱਕ ਨਹੀਂ ਖਿੱਚਣ ਦਿੱਤੀ ਗਈ, ਵੀਡੀਓ ਨਹੀਂ ਬਣਾਉਣ ਦਿੱਤੀ ਗਈ, ਪੰਜਾਬ ਨਹੀਂ ਆਉਣ ਦਿੱਤਾ ਗਿਆ। ਕੀ ਇਸ ਤਰ੍ਹਾਂ ਦਾ ਇੱਕ ਸੰਸਦ ਮੈਂਬਰ ਦੇ ਨਾਲ ਵਿਵਹਾਰ ਹੈ ਜਿਹੜਾ ਉਹ ਠੀਕ ਹੈ?
ਜਿਹੜੀ ਬਹੁ ਗਿਣਤੀ ਦੀਆਂ ਕੌਮਾਂ ਨੇ, ਜਿਹਨੂੰ ਆਪਾਂ ਬਹੁ ਗਿਣਤੀ ਕਹਿੰਦੇ, ਆਪਾਂ ਹੈਗੇ ਘੱਟ ਗਿਣਤੀ, ਆਪਾਂ ਨੂੰ ਹਰ ਮੋੜ ਤੇ ਘੱਟ ਗਿਣਤੀ ਨੂੰ ਅਹਿਸਾਸ ਕਰਾਇਆ ਜਾ ਰਿਹਾ ਹੈ ਕਿ ਇੱਕ ਬੰਦਾ ਦੂਜੇ ਬੰਨੇ ਪੁਲਿਸ ਦੀਆਂ ਡਾਰਾਂ, ਸਾਰਾ ਅਮਲਾ ਫੈਲਾ।
ਹੂੰ ਹੂੰ
ਇਹ ਕਿੱਡੀ ਕੁ ਗੱਲ ਸੀ ਜੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਆਉਂਦੇ, ਗੱਡੀ 'ਚ ਲੈ ਕੇ ਆਉਂਦੇ, ਓਪਨਲੀ ਉਹ ਆਪਣੀ ਸੰਗਤ ਨੂੰ ਫਤਿਹ ਬੁਲਾਉਂਦਾ, ਜਾ ਕੇ ਅੰਦਰ ਜਾ ਕੇ ਚੱਕ ਲੈਂਦਾ, ਸਭ ਕੁਛ ਨਹੀਂ ਸੀ ਹੋਣ ਲੱਗਿਆ। ਪਰ ਇੱਕ ਸਿੱਖਾਂ ਦਾ ਹਊਆ ਬਣਾ ਕੇ ਰੱਖਣਾ ਵੀ ਇਹ ਅੱਤਵਾਦੀ ਨੇ, ਇਹ ਦੇਸ਼ ਧਰੋਹੀ ਨੇ, ਜਿਹੜਾ ਸਾਨੂੰ ਕੁੱਟਣ ਦੇ ਲਈ ਇੱਕ ਹਥਿਆਰ ਦਿੱਲੀ ਨੇ ਲੰਮੇ ਅਰਸੇ ਤੋਂ ਫੜਿਆ ਹੋਇਆ ਹੱਥ 'ਚ, ਕਿਸੇ ਦੀ ਸਰਕਾਰ ਆ ਜੇ ਉਹ ਵੈਪਨ ਨਹੀਂ ਛੱਡ ਰਹੇ, ਉਹ ਉਹ ਹਥਿਆਰ ਦਿਖਾ ਕੇ ਹੀ ਹੁਣ ਉਹਨਾਂ ਨੇ ਇੱਕ ਬਹੁਤ ਵੱਡਾ ਹਊਆ ਬਣਾਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਪਤਾ ਨਹੀਂ ਕਿੱਡਾ ਵੱਡਾ ਅੱਤਵਾਦੀ ਹੈ ਜਿਹੜਾ ਲੋਕਾਂ ਨੇ ਜਿਤਾਤਾ, ਜੇ ਉਹਨੂੰ ਬਾਹਰ ਹਵਾ ਲਵਾਤੀ ਪਤਾ ਨਹੀਂ ਕੀ ਹੋਣ ਚੱਲਿਆ। ਹੋਣਾ ਕੱਖ ਨਹੀਂ ਸੀ। ਸਭ ਇਹ ਡਰਾਮੇਬਾਜ਼ੀ ਨਾਲ ਜਿਹੜੀ ਮੌਜੂਦਾ ਸਰਕਾਰ ਬਣੀ ਆ ਭਾਜਪਾ ਦੀ, ਉਹਨੇ ਆਪਣਾ, ਮੈਨੂੰ ਲੱਗਦਾ ਵੀ ਆਪਣਾ ਜਨਾਜ਼ਾ ਕੱਢਿਆ ਇਹੋ ਜਿਹਾ ਕੁਛ ਕਰਕੇ ਸਰ ਸਕਦਾ ਸੀ। ਪਰ ਤੁਹਾਡੇ ਮੈਂ ਇੱਕ ਹੋਰ ਯਾਦ ਕਰਾਂ, ਸਰਬੱਤ ਖਾਲਸਾ ਹੋਇਆ ਚੱਬੇ ਦੀ ਧਰਤੀ ਤੇ, ਉੱਥੇ ਅਸੀਂ ਸਿੰਘ ਸਾਹਿਬ ਬਣਾਇਆ ਭਾਈ ਜਗਤਾਰ ਸਿੰਘ ਹਵਾਰੇ ਨੂੰ। ਭਾਈ ਜਗਤਾਰ ਸਿੰਘ ਹਵਾਰਾ ਇੱਕੋ ਇੱਕ ਇਨਸਾਨ ਹੈ ਇਸ ਇੰਡੀਆ ਦੇ ਵਿੱਚ, ਇਹ ਦੇਸ਼ ਦੇ ਵਿੱਚ, ਕਿ ਜਿਹਨੂੰ ਜਦੋਂ ਵੀ ਤਰੀਕ ਤੇ, ਹੁਣ ਤਾਂ ਲਿਆਉਣੋਂ ਹੀ ਹਟ ਗਏ, ਜਦੋਂ ਲੈ ਕੇ ਆਉਂਦੇ ਸੀ ਉਹਦੇ ਬੇੜੀਆਂ ਲਾ ਕੇ, ਕਾਨੂੰਨ ਇਹ ਬਣਿਆ, ਜੱਜ ਨੇ ਬਣਾਇਆ ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ, ਵੀ ਜਦੋਂ ਵੀ ਕੋਈ ਜਿੱਡਾ ਮਰਜ਼ੀ ਕ੍ਰਿਮੀਨਲ ਬੰਦਾ ਹੈ ਜੱਜ ਦੇ ਪੇਸ਼ ਕਰਨਾ, ਉਹਦੇ ਹੱਥ ਕੜੀ ਵੀ ਨਹੀਂ ਲੱਗੀ ਵੀ ਹੋਊਗੀ। ਪਰ ਸਾਡੇ ਨਾਲ ਉੱਥੇ ਵੀ ਧੱਕਾ, ਇਹ ਧੱਕਾ ਸਾਡੇ ਨਾਲ ਇੱਕ ਜਗ੍ਹਾ ਨਹੀਂ ਹੈ। ਬੰਦੀ ਸਿੰਘ ਹੁਣ ਸਜ਼ਾਵਾਂ ਪੂਰੀਆਂ ਕਰ ਲੀਆਂ, ਸਾਰਾ ਕੁਝ ਕਰ ਲਿਆ, ਅੱਜ ਵੀ ਕਿਉਂ ਨਹੀਂ ਛੱਡੇ ਜਾ ਰਹੇ? ਮੰਨ ਲਓ ਸਾਡੇ ਸਾਨੂੰ ਇੱਕੋ ਦਿਖਾਇਆ ਜਾ ਰਿਹਾ ਕਿ ਇਹ ਲੋਕ ਜਰਾਇਮ ਪੇਸ਼ਾ ਨੇ, ਇਹ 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 ਦੇਸ਼ ਲਈ ਖਤਰਾ ਨੇ, ਜਿਹਦੇ ਕਰਕੇ ਸਾਡੇ ਤੇ ਬਾਰ-ਬਾਰ ਹਮਲੇ ਕਰੇ ਜਾ ਰਹੇ ਨੇ। ਅਸੀਂ ਨਮਸਕਾਰ ਕਰਦੇ ਹਾਂ ਲੋਕਾਂ ਨੂੰ ਕਿ ਅਸੀਂ ਜਦੋਂ ਚੋਣ ਦੰਗਲ ਚ ਆਏ, ਲੋਕਾਂ ਨੇ ਇਹਨਾਂ ਜਿਹੜੇ ਇਹ ਸ਼ਰਾਰਤੀ ਲੋਕ ਸੀ ਜਿਹੜੇ ਸਰਕਾਰਾਂ ਚ ਆਉਂਦੇ ਨੇ ਬਹੁ ਗਿਣਤੀ ਵਾਲੇ, ਇਹਨਾਂ ਦੇ ਮੂੰਹ ਤੇ ਮਾਰੀਆਂ ਨੇ ਚਪੇੜਾਂ ਤੇ ਠੋਕ ਕੇ ਇਹਨਾਂ ਦੀ ਹਿੱਕ ਤੇ ਭਾਈ ਅੰਮ੍ਰਿਤਪਾਲ ਸਿੰਘ ਬਿਠਾਇਆ। ਤੇ ਚਾਲੀ ਸਾਲ ਬਾਅਦ ਸ਼ਹੀਦ ਆ ਸ਼ਹੀਦੇ ਆਜਮ ਭਾਈ ਬੇਅੰਤ ਸਿੰਘ ਦਾ ਪੁੱਤਰ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਵਾਲਿਆਂ ਨੇ ਵੀ ਹਿੱਕ ਤੇ ਬਿਠਾਇਆ, ਦਿਖਾਇਆ ਵੀ ਕੌਮ ਮਰੀ ਨਹੀਂ, ਕੌਮ ਦੀ ਜ਼ਮੀਰ ਨਹੀਂ ਮਰੀ। ਠੀਕ ਹੈ, ਸਾਡੇ 'ਚ ਕਾਲ ਅੰਗਿਆਰੀ ਹੈ ਜਿਹੜੀ ਨਹੀਂ ਸਾਨੂੰ ਸਾਡੀਆਂ ਲੱਤਾਂ ਖਿੱਚਣੋਂ ਹਟਦੀ, ਪਰ ਫੇਰ ਵੀ ਨਮਸਕਾਰ ਇਹਨਾਂ ਵੋਟਰਾਂ ਨੂੰ ਜਿਨ੍ਹਾਂ ਨੇ ਸਾਰਿਆਂ ਨਾਲੋਂ ਵੱਧ ਵੋਟਾਂ ਨਾਲ ਅੰਮ੍ਰਿਤਪਾਲ ਨੂੰ ਤੇ ਸਰਬਜੀਤ ਖਾਲਸੇ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਬਿਠਾਇਆ।
ਇੱਕ akali dal ਦੀ ਜੇਕਰ ਗੱਲ ਕਰ ਲਈਏ, ਇਸ ਤੋਂ ਵੱਖਰਾ ਸਵਾਲ ਹੈ। ਸ਼੍ਰੋਮਣੀ akali dal ਦੇ ਅੰਦਰ ਇੱਕ ਤਰ੍ਹਾਂ ਨਾਲ ਦੁਫਾੜ ਹੋ ਗਈ ਹੈ ਪਾਰਟੀ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰੱਖੜਾ ਉਹ ਅਸਤੀਫੇ ਦੀ ਮੰਗ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ। akali dal ਨੂੰ ਮੁੜ ਸੁਰਜੀਤ ਜਾਂ ਸੁਰਜੀਤ ਕਰਨ ਦੀਆਂ ਗੱਲਾਂ ਵੀ ਕਰ ਰਹੇ ਨੇ। ਤੁਸੀਂ ਸਮੁੱਚੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਗੱਲ ਇਹ ਹੈ ਵੀ ਜਿਹੜਾ ਅਸੀਂ ਮੁੱਦਾ ਚੱਕ ਰਹੇ ਸੀ ਲੰਮੇ ਅਰਸੇ ਤੋਂ ਵੀ ਸ਼੍ਰੋਮਣੀ akali dal ਸਾਡੀਆਂ ਕੁਰਬਾਨੀਆਂ ਤੋਂ ਬਾਅਦ, ਸਾਡੇ ਪੁਰਖਿਆਂ ਦੀਆਂ, ਬੀਬੀਆਂ ਧੀਆਂ ਭੈਣਾਂ ਦੀਆਂ ਕੁਰਬਾਨੀਆਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ akali dal ਹੋਂਦ ਚ ਆਇਆ, ਜਿਹਦਾ ਇਤਿਹਾਸ ਸੀ ਵੀ ਇਹ ਧੀਆਂ ਭੈਣਾਂ ਦੀ ਰਾਖੀ ਕਰਦਾ, ਆਪਣੇ ਗੁਰੂ ਦਾ ਗੁਰੂ ਦੀ ਗੱਲ ਕਰਦਾ, ਤੇ ਇਹ ਜਿੱਥੇ ਵੀ ਕਿਤੇ ਕਿਸੇ ਕਿਸੇ ਕੌਮ ਨਾਲ ਧੱਕਾ ਹੋਵੇ, ਚਾਹੇ ਐਮਰਜੈਂਸੀ ਲੱਗੀ ਇੱਥੇ, ਉੱਥੇ ਵੀ ਸਾਡੀਆਂ ਕੁਰਬਾਨੀਆਂ ਹੋਈਆਂ, ਅਸੀਂ ਸੰਘਰਸ਼ ਕੀਤਾ।
ਹੂੰ
ਈਵਨ ਕਿ ਸਮੇਂ ਦੇ ਹਾਕਮ, ਜੋ ਮੈਨੂੰ ਸੁਣਨ ਚ ਆਇਆ, ਸਮੇਂ ਦੇ ਹਾਕਮਾਂ ਨੇ ਸਾਡੀ ਲੀਡਰਸ਼ਿਪ ਨੂੰ ਇਹ ਵੀ ਕਿਹਾ ਕਿ ਤੁਸੀਂ ਯਾਰ ਕਿਉਂ ਪੰਗਾ ਲੈ ਲਿਓ, ਐਮਰਜੈਂਸੀ ਤੁਹਾਡੇ ਤੇ ਤਾਂ ਲਾਈ ਨਹੀਂ, ਤੁਸੀਂ ਆਪਣਾ ਪੰਜਾਬ ਸਾਂਭੀ ਜਾਓ, ਜੋ ਲੈਣਾ ਲੈ ਲਓ, ਪਰ ਇਹਨਾਂ ਦਾ ਨਾ ਪੰਗਾ ਲਓ। ਪਰ ਅਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਮਹਾਰਾਜ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ, ਜਿਵੇਂ ਉਹਨਾਂ ਨੇ ਮਜਲੂਮਾਂ ਦੀ ਰੱਖਿਆ ਕਰਦੇ ਹੋਏ, ਜਨੇਊ ਦੀ ਰੱਖਿਆ ਕਰਦੇ ਹੋਏ ਉਹ ਉਹਨਾਂ ਨੇ ਇੱਕ ਸ਼ਹਾਦਤ ਦਿੱਤੀ ਸੀ, ਉਹ ਅਸੀਂ ਸਾਡੇ ਗੁਰੂਆਂ ਦਾ ਦਿਖਾਇਆ ਰਸਤਾ ਕਦੇ ਛੱਡਿਆ ਨਹੀਂ ਸਿੱਖਾਂ ਨੇ। ਉਸ ਆਧਾਰ ਤੇ ਅਸੀਂ ਤੁਰੇ ਹੋਏ ਹਾਂ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਆਹ ਕੀ ਚੀਜ਼ ਹੈ ਜੀ, ਇੱਕ ਪਰਿਵਾਰ ਦਾ akali dal, ਅਸੀਂ ਕਹਿੰਦੇ ਨੇ ਹਾਂ ਵੀ ਇਹ ਬਾਦਲ ਟੱਬਰ ਦਾ akali dal ਹੈ, ਇਹ akali dal ਨਹੀਂ ਰਿਹਾ। ਪਰ ਆਹ ਲੀਡਰ ਨੇ ਜਿਹੜੇ ਹੁਣ ਅੱਜ ਵਿਰੋਧਤਾ ਕਰਕੇ ਉਹਨੂੰ ਕਹਿ ਰਹੇ ਨੇ ਅਸਤੀਫਾ ਦੇ ਦੇ, ਇਹ ਜੇ ਪਹਿਲਾਂ ਹੀ ਬੋਲ ਪੈਂਦੇ, ਇਹ ਇਹ ਇੰਨਾ ਸਾਨੂੰ ਢੱਠੇ ਖੂਹ 'ਚ ਨਹੀਂ ਗਿਰਨਾ ਪੈਣਾ ਸੀ। ਅਸੀਂ ਜੇ ਗਿਰਿਆ ਇਹਨਾਂ ਸਾਰੇ ਲੋਕਾਂ ਦੀ ਕਿਰਪਾ ਨਾਲ। ਹੁਣ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਹਨਾਂ ਦਾ ਬਣਾਇਆ ਹੋਇਆ, ਜਦੋਂ ਇੱਕ ਧਿਰ ਮੰਨ ਗਈ ਜਾ ਕੇ ਵੀ ਸਾਤੋਂ ਆਹ ਕੁਛ ਹੋਇਆ ਹੈ, ਅਕਾਲ ਤਖਤ ਦਾ ਜਥੇਦਾਰ, ਮੈਂ ਹੈਰਾਨ ਆ, ਇੰਨੀ ਗੁਲਾਮੀ ਕਿ ਸਾਡਾ ਜਥੇਦਾਰ ਬੋਲ ਹੀ ਨਹੀਂ ਰਿਹਾ। ਬੁਲਾ ਕੇ ਕਹੇ ਵੀ ਆਹ ਤੇਰੇ ਤੇਰੇ ਤੇ ਸ਼ਿਕਾਇਤਾਂ ਕਰ ਗਈ ਬਈ, ਆਪ ਅਹਿਸਾਸ ਕਰ ਗਈ ਵੀ ਸਾਤੋਂ ਆਹ ਗਲਤੀਆਂ ਹੋਈਆਂ ਨੇ। ਸੁਖਬੀਰ ਨੂੰ ਕਹੇ ਵੀ ਜੇ ਸ਼੍ਰੋਮਣੀ akali dal ਬਾਦਲ ਦਾ ਹੀ ਪ੍ਰਧਾਨ ਤਾਂ ਬਣਿਆ ਰਹਿਣਾ, ਪਹਿਲਾਂ ਆ ਕੇ ਕਲੀਅਰ ਕਰ, ਪਰ ਨਹੀਂ ਬੁਲਾਊਗਾ।
ਸਰਦਾਰ ਬਾਦਲ ਪਿਛਲੇ ਸਮੇਂ ਜਦੋਂ ਸਾਰੇ akali dal ਇਕੱਠੇ ਹੋ ਗਏ ਸੀ, ਇੱਕੋ ਇੱਕ ਜਿਹੜਾ ਸਾਡੇ 'ਚ ਨਹੀਂ ਰਿਹਾ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹ ਇਨਸਾਨ ਸੀ ਜਿਹੜਾ ਬਗਾਵਤ ਕਰਕੇ ਅਕਾਲ ਤਖਤ ਤੋਂ ਭੱਜਿਆ ਸੀ। ਇਹ ਇਹਨਾਂ ਦੀ ਸੁਭਾਅ ਏ, ਇਹ ਅਕਾਲ ਤਖਤ ਸਾਹਿਬ ਨੂੰ ਵਰਤ ਸਕਦੇ ਨੇ ਜੇ ਵਰਤਿਆ ਜਾਵੇ, ਵਰਨਾ ਇਹ ਪੰਥਕ ਨਹੀਂ ਹੈਗੇ, ਅਕਾਲ ਤਖਤ ਨੂੰ ਇਹ ਲੋਕ ਨਹੀਂ ਮੰਨਦੇ।
ਤੁਹਾਨੂੰ ਕੀ ਲੱਗਦਾ ਭਵਿੱਖ akali dal ਦਾ ਪੰਜਾਬ ਦੇ ਅੰਦਰ? ਖੇਤੀ ਪਾਰਟੀ ਹੈ, ਦੇਖੋ akali dal ਦੀਆਂ ਕੁਰਬਾਨੀਆਂ ਬਹੁਤ ਨੇ, ਖੇਤਰੀ ਪਾਰਟੀ ਦੀ ਪੰਜਾਬ ਨੂੰ ਲੋੜ ਹੈ, ਪਰੰਤੂ ਦੋਏ ਧੜੇ 'ਚ ਹੁਣ ਕੀ ਦੂਆ ਧੜਾ ਠੀਕ ਹੈ? ਕੀ ਇਹ ਕੱਲ੍ਹ ਨੂੰ ਲੋਕ ਇਹ ਵੀ ਸਵਾਲ ਕਰਦੇ ਨੇ ਵੀ ਇਕੱਠੇ ਤਾਂ ਨਹੀਂ ਹੋ ਜਾਣਗੇ ਕੱਲ੍ਹ ਨੂੰ? ਕੀ ਲੋਕ ਵਿਸ਼ਵਾਸ ਕਰ ਲੈਣਗੇ ਦੁਬਾਰਾ?
ਸ਼੍ਰੋਮਣੀ akali dal ਤਾਂ ਅੱਜ ਵੀ ਇਕੱਠਾ ਹੈ। ਸ਼੍ਰੋਮਣੀ akali dal ਜੇ ਇਕੱਠਾ ਹੈ, ਉਹ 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 ਉਹਨਾਂ ਨੂੰ ਕੀ ਤੁਸੀਂ ਕਾਮਰੇਡ ਮੰਨਦੇ ਹੋ? ਭਾਈ ਅੰਮ੍ਰਿਤਪਾਲ ਜਿੱਤੇ ਆ ਸਰਬਜੀਤ ਤੇ, ਉਹ ਕਾਮਰੇਡ ਥੋੜ੍ਹੋ ਨੇ ਜਾਂ ਆਰਐਸਐਸ ਵਾਲੇ ਥੋੜ੍ਹੋ ਨੇ। ਉਹ ਜੇ ਕੌਮ ਨੇ ਜਿਤਾਏ ਨੇ, ਉੱਪਰ ਦੀ ਗਾਤਰੇ ਪਾਏ ਹੋਏ ਨੇ, ਦਾੜੇ ਖੁੱਲੇ ਨੇ, ਪੂਰੇ ਖਾਲਸੇ ਜੱਚਦੇ ਨੇ, ਉਹ ਹੈ ਸ਼੍ਰੋਮਣੀ akali dal. ਇਹ ਇਹ ਜਿਹੜੇ ਜਾਲੀ ਹੋ ਗਏ ਤੇ ਜਿਹੜੇ ਜਿਹੜੇ ਸਰਸੇ ਵਾਲੇ ਨੂੰ ਪਿਤਾ ਮੰਨਦੇ ਰਹੇ ਨੇ ਬਾਦਲ ਕੇ, ਇਹ ਤਾਂ ਉਹਨਾਂ ਨੂੰ ਲੋਕਾਂ ਨੇ ਚਾਟਾ ਛਕਾਇਆ। ਇਹ ਜਿੰਨੀ ਦੇਰ ਆਇਆ ਵਧੀਆ ਸਾਬਣ ਨਾਲ ਨਹਾ ਕੇ ਸਾਫ਼ ਸੁਥਰੇ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਜਾ ਕੇ ਨੱਕ ਨਹੀਂ ਰਗੜਦੇ, ਉਨੀ ਦੇਰ ਕਿਹੜੇ akali dal ਦੀ ਤੁਸੀਂ ਗੱਲ ਕਰਦੇ ਹੋ? ਬਾਦਲ ਦੀ ਨਾ ਕਰੋ। ਦੂਜਾ akali dal, ਅਸੀਂ ਸਾਰੇ akali dal ਮੁੱਠ ਹੈ ਗੁਰੂ ਦਾ ਅਕਾਲੀ। ਸਾਡਾ ਐਵੇਂ ਨਹੀਂ ਬਣ ਗਿਆ akali dal, ਇਹਦੀ ਇਹਦੀ ਜਿਹੜੀ ਨੀਂਹ ਹੈ ਇਹ 'ਚ ਵੀ ਖੂਨ ਨਾਲ ਭਰੀ ਹੋਈ ਹੈ ਨੀਂਹ, ਐਵੇਂ ਕਿਤੇ ਸੀਮਿੰਟ ਨਹੀਂ ਲਾਤਾ। akali dal ਨੂੰ ਕੁਛ ਨਹੀਂ ਹੋਣ ਲੱਗਿਆ। ਪਹਿਲਾਂ ਵੀ ਚੜ੍ਹਦੀ ਕਲਾ 'ਚ ਜੈਕਾਰੇ ਲਾਏ ਨੇ, ਹੁਣ ਵੀ ਲਾਵਾਂਗੇ। ਪਰ ਆਹ ਜਿਹੜੇ ਉੱਪਰ ਦੀ ਕੁਛ ਹੈ, ਹੇਠਾਂ ਦੀ ਕੋਈ ਮਾਂ ਦਾ ਪੁੱਤ ਅੰਡਰਵੀਅਰ ਪਾਈ ਫਿਰਦਾ, ਕੋਈ ਖਾਕੀ ਨਿੱਕਰ ਪਾਈ ਫਿਰਦਾ, ਜਿੰਨੀ ਦੇਰ ਇਹਨਾਂ ਦਾ ਫਾਹਾ ਨਹੀਂ ਵੱਢਿਆ ਜਾਂਦਾ, ਇਹ ਗੁਰੂ ਇਹ ਵੱਢ ਰਿਹਾ, ਸਾਤੋਂ ਨਹੀਂ ਵੱਢਿਆ ਗਿਆ, ਗੁਰੂ ਨੇ ਵੱਢਤਾ। ਹੁਣ ਹੌਲੀ ਹੌਲੀ ਦੋ ਸੀਟਾਂ ਤੇ ਤਾਂ ਨਿਖਾਰ ਆ ਗਿਆ ਨਾ, ਐਨ ਚਿਹਰੇ ਖਾਲਸਿਆਂ ਨੇ ਆਪਣੇ ਵਾਲੇ ਲਿਆਂਦੇ, ਹੁਣ ਇਹੀ ਹਵਾ ਗਾਹਾਂ ਆ ਜੂਗੀ, ਦੇਖਦੇ ਜਾਓ। ਸਤਾਈ ਦੇ ਵਿੱਚ ਕਲਗੀਆਂ ਵਾਲੇ ਨੇ ਕਿਰਪਾ ਕਰੀ, ਐਵੇਂ ਜਿਵੇਂ ਉੱਪਰ ਦੀ ਗਾਤਰੇ ਵਾਲਾ, ਸ੍ਰੀ ਸਾਹਿਬ ਵਾਲਾ, ਕੀ ਨੀਲੀ ਤੇ ਕੇਸਰੀ ਦਸਤਾਰ ਵਾਲਾ ਤੁਹਾਨੂੰ ਮੁੱਖ ਮੰਤਰੀ ਦਿਖੂਗਾ। ਹੁਕਮ ਗੁਰੂ ਦਾ ਚੱਲਣਾ ਹੈ।
ਸੌਲੀ ਸਾਹਿਬ, ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ, ਪੰਥਕ ਵਿਚਾਰਾਂ ਜਿਹੜੀਆਂ ਕੀਤੀਆਂ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।